ਮੈਡਮ ਜੀ, ਮੈਂ ਤਾਂ ਤੁਹਾਡੇ ਕੋਲ ਇੱਕ ਫਰਿਆਦ ਲੈ ਕੇ ਆਈ ਹਾਂ। ਹੁਣ ਤੇ ਉਹਦੇ ਸਹੁਰਿਆਂ ਨੇ ਹੱਦ ਹੀ ਪਾਰ ਕਰ ਦਿੱਤੀ ਮੈਡਮ ਜੀ। ਉਹਦਾ ਸਮਾਨ ਹੀ ਚੁਕਾਤਾ ਵਿਚਾਰੀ ਦਾ, ਤੇ ਨਾਲ ਐਡੀ ਸਾਰੀ ਗੁੜੀ ਹੈ, ਉਹ ਵੀ ਨਾਲ ਹੀ ਤੋਰਤੀ।
ਚਬਰ ਚਬਰ ਨਾ ਬੋਲਿਆ ਕਰ ਬਾਹਲਾ, ਲੁਤਰੋ ਬਾਹਲੀ ਚੱਲਦੀ ਐ ਤੇਰੀ। ਆ ਤੈਨੂੰ ਲੱਖਣ ਹੈ ਨਹੀਂ ਕਿ ਤੂੰ ਵੀ ਮਾਂ ਵਰਗੀ ਐ? ਭੋਰਾ ਕੰਮ ਦਾ ਸਿੱਖ ਲੈ, ਨਹੀਂ ਇਹਦੇ ਵਾਂਗੂ ਛਿੱਤਰ ਖਾਇਆ ਕਰੇਂਗੀ। ਆ ਵਿੱਚ ਕੂੜਾ ਪਾ ਲਈ ਜਾਂ ਪਾਣੀ ਹੋਰ ਲੈ ਕੇ ਆ।
ਆ ਕੀ ਬਣਾਇਆ? ਨਾ ਇਹ ਤੇ ਨੂਨ ਨਾ ਮਿਰਚ, ਰੋਟੀ ਹੈ ਕੋਈ? ਤੈਨੂੰ ਸਿਖਾ ਕੇ ਨਹੀਂ ਭੇਜਿਆ ਉਹਨਾਂ ਨੇ ਕੁਛ ਹੈ?
ਗੱਲ ਤਾਂ ਦੱਸ ਪੁੱਤ, ਕੀ ਹੋ ਗਈ?
ਮੈਥੋਂ ਨਹੀਂ ਰੋਜ਼ ਕੁੱਤ ਕਲੇਸ਼ ਆਉਂਦਾ। ਜੇ ਕਦੇ ਦੇ ਸਰ 'ਚ ਡਾਂਗ ਮਾਰੀ, ਥਾਏ ਰੱਖ ਦੂੰ, ਫਿਰ ਫਿਰਦੇ ਰਹੋ ਕੋਰਟ ਕਚਹਿਰੀਆਂ 'ਚ। ਆਪਦੀ ਕੁੜੀ ਨੂੰ ਲੈ ਜਾ।
ਹਾਏ ਓ ਮੇਰੇ ਰੱਬਾ। ਤੁਸੀਂ ਸਮਝਾਓ ਜੀ ਕਾਕਾ ਜੀ ਤੇ ਸਰਦਾਰਨੀ ਨੂੰ।
ਗੱਲ ਸੁਣ ਬੇ ਸਰਪੰਚਾ, ਆ ਕਾਇਦੇ ਕਾਨੂੰਨ ਸਾਨੂੰ ਨਾ ਸਿਖਾ, ਨਾਲੇ ਇਹ ਫੋਕੇ ਦਬਕਿਆਂ ਤੋਂ ਅਸੀਂ ਨਹੀਂ ਡਰਦੇ। ਨਾ ਜਦੋਂ ਤੂੰ ਵੋਟਾਂ ਲੈਣੀਆਂ ਸੀ ਉਦੋਂ ਤਾਂ ਸਾਡੇ ਮੂਹਰੇ ਆਇਆ ਹੱਥ ਜੋੜਦਾ ਸੀ, ਹੁਣ ਤੂੰ ਸਾਡੇ ਤੇ ਲਾਲੀਆਂ ਝਾੜਦਾ ਹੈ।
ਦੇਖ ਬਾਪੂ, ਗੱਲ ਸੁਣ, ਇਹ ਰੋਜ਼ ਹੀ ਕੁੱਤ ਕਲੇਸ਼ ਰੱਖਦੇ ਆ, ਐਵੇਂ ਕੋਈ ਕੁੜੀ ਦਾ ਨੁਕਸਾਨ ਹੋ ਜੂ। ਇੱਕ ਵਾਰੀ ਤੂੰ 2-4 ਮਹੀਨੇ ਇਹਨੂੰ ਲੈ ਜਾ, ਇਹਨੂੰ ਬਾਅਦ ਚ ਸਮਝਾ ਦਿਆਂਗੇ, ਠੰਡੇ ਹੋ ਜਾਣਗੇ। ਹੁਣ ਹਾਲਾਤ ਹੀ ਇਹੋ ਜਿਹੇ ਬਣੇ ਪਏ ਨੇ, ਤੁਸੀਂ ਇੱਕ ਵਾਰ ਮੇਰੀ ਗੱਲ ਨੂੰ ਸਮਝੋ।
ਐ ਨਾ ਕਰੋ ਜੀ।
ਉਹ 15 ਸਾਲ ਹੋ ਗਏ ਤੁਹਾਡੇ ਕਨੀ ਦੇਖਦਾ ਨੂੰ, ਹੁਣ ਐਵੇਂ ਸਾਥੋਂ ਬੇਇੱਜ਼ਤੀ ਨਾ ਕਰਾਈ ਚੱਲੋ। ਆਪਦਾ ਤੁਰਦੇ ਲੱਗੋ, ਗੇਟ ਖੁੱਲਾ ਪਿਆ।
ਖੜ ਜਾ ਪੁੱਤ, ਇੱਕ ਆਹ ਸੜੀ ਜੀ ਪੱਖੀ ਰਹਿ ਗਈ, ਇਹ ਵੀ ਫੜਾ ਦਈਏ ਇਹਨਾਂ ਨੂੰ। ਚੱਕ ਨੀ, ਆ ਵੀ ਲੈ ਜਾ।
ਮੈਂ ਲੱਗਦਾ ਧੀਏ, ਤੇਰਾ ਹੁਣ ਇਸ ਵੱਲ ਪਾਣੀ ਮੁੱਕ ਗਿਆ।
ਮੇਰੀ ਕਿਸਮਤ ਹਾਰੀ ਦੇਗੀ, ਹਾਏ ਮੇਰੀ ਕਿਸਮਤ ਹਾਰੀ ਦੇਗੀ, ਕੱਖਾਂ ਵਾਂਗੂ ਦਾਜ ਰੁਲਦਾ ਜਿੰਦੇ ਮੇਰੀਏ।
ਹੋਰ ਵੀਰਾ, ਆ ਹੀ ਗਈ ਹੈ?
ਭਾਬੀ, ਮੇਰੇ ਵਾਂਗੂ ਕਾਹਨੂੰ ਆਵੇ ਕੋਈ।
ਚਾਹ ਫੂਕ ਕੇ ਦੇਣੀ ਪਊ। ਦੇਖ ਤਾਂ ਸਹੀ ਕਿਵੇਂ ਪੱਖੇ ਪੇਟੀਆਂ ਬੀਜੇ ਨੇ ਵਿਹੜੇ ਦੇ ਵਿਚਕਾਰ ਹੈ। ਦੱਸ ਨਾ, ਉਹ ਇਹਨੂੰ ਬੁੜੇ ਨੂੰ ਸ਼ਰਮ ਨਹੀਂ ਆਈ ਆ ਨਿਕੜੀ ਜੀ ਪੇਟੜੀ ਚੱਕਦੇ ਨੂੰ ਨਾਲ? ਹਾਂ, ਇੰਨਾ ਤਾਂ ਅਗਲਾ ਊਈਂ ਸ਼ਰਮ ਨਾਲ ਡੁੱਬ ਕੇ ਮਰ ਜਾਂਦਾ ਵੀ ਇਹਨੂੰ ਚੱਕਣ ਬੈਠੂਗਾ। ਫੂਕਦਾ ਪਰਾਂ। ਉਹਦੇ ਜੋਗਰੀ ਫੂਕ ਦਿੰਨੀ ਆ, ਮੇਰਾ ਤਾਂ ਊਈਂ ਨਹੀਂ ਚਾਹ ਪੀਣ ਨੂੰ ਜੀ ਕਰਦਾ।
ਸਿਆਪਾ ਖਾਨਾ ਮੇਰੀ ਜਾਨ ਨੂੰ। ਇਹ ਵੀ ਨਿੱਜੜਾ ਹਜੇ ਮੱਚਿਆ ਨਹੀਂ ਆਇਆ ਹੈਗਾ ਘਰੇ। ਵੀ ਦੱਸ ਤੂੰ ਘਰੇ ਕੀ ਕਰਨਾ ਸੀ ਹੈ? ਨਾਲ ਉੱਜੜ ਜਾਂਦਾ ਇਹਨਾਂ ਦੇ, ਮਾੜੇ ਮੋਟੇ ਇਹੀ ਪੈਰ ਫੜ ਲੈਂਦਾ ਹੈ। ਇੱਥੇ ਤਾਂ ਨਾ ਦੱਦ ਲੱਗਦੀ ਲੱਗ ਗਈ ਅੱਕ ਇੱਥੇ ਆ ਕੇ। ਮਰਨਾ ਹੀ ਪਊ, ਚਾਹ ਬਣਾ ਕੇ ਦੇਣਾ ਹੀ ਪਊ।
ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਨੂੰ ਢੱਕਣ ਲਵਾ ਲੋ, ਗੁਬਾਰੇ ਲੈ ਲੋ, ਬਮੀਰੀਆਂ ਲੈ ਲੋ। ਨੀ ਬੀਬੀ ਲੈ ਲੋ, ਨੀ ਕੋਈ ਦਾਤ, ਤੱਕਲਾ, ਖੁਰਚਣਾ, ਬੱਠਲਾਂ ਦੇ ਥੱਲੇ ਲਵਾ ਲੋ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਹੋ ਠੀਕ ਹੋ?
ਮੈਂ ਤੇ ਠੀਕ ਹਾਂ ਬਾਈ, ਤੂੰ ਦੱਸ ਹੋਰ ਸਭ ਠੀਕ ਠਾਕ ਹੈ?
ਠੀਕ ਆ ਭੈਣੇ, ਬਸ ਕਿਹੜਾ ਠੀਕ ਵੀ ਨਹੀਂ ਬਸ।
ਕੀ ਗੱਲ, ਠੀਕ ਕਿਉਂ ਨਹੀਂ, ਕੀ ਹੋਇਆ?
ਉਹ ਆਪਣੇ ਤਾਏ ਗੁਰਮੁਖ ਦੀ ਕੁੜੀ ਦਾ ਸਮਾਨ ਚੁਕਾ ਤਾ ਉਹਨਾਂ ਨੇ, ਸਹੁਰਿਆਂ ਨੇ ਉਹਦੇ ਨੇ।
ਹਾਏ ਹਾਏ ਮੈਂ ਮਰ ਜਾਵਾਂ, ਕੀ ਗੱਲ ਹੋਈ, ਕਿਉਂ ਸਮਾਨ ਚੁਕਾਤਾ?
ਬਸ ਭੈਣੇ ਬੰਦੇ ਬੇਕਾਰ ਟੱਕਰ ਗਏ ਵਿਚਾਰਿਆਂ ਨੂੰ, ਜੋ ਕੁਛ ਲਿਖਿਆ ਹੁੰਦਾ ਧੀਆਂ ਦੇ ਕਰਮਾਂ 'ਚ ਨਾ।
ਇਹ ਤਾਂ ਹੈ, ਕੁੜੀਆਂ ਤਾਂ ਨਾ ਵਿਚਾਰੀਆਂ ਸੱਚੀ ਸੌਖੇ ਹੀ ਹੋਣ ਜੇ ਹੁਣ।
ਹੋਰ ਭੈਣੇ।
ਚੱਲ ਦੇਖਦੀ ਆ ਮੈਂ ਤਾਏ ਗੁਰਮੁਖ
ਹਾਂ ਤੂੰ ਮਾਰੇਂਗੀ ਗੇੜਾ ਮਾੜਾ ਜਿਹਾ ਉੱਧਰ ਜਾਇਆ ਹੀ।
ਕੋਲ ਗੇੜਾ ਮਾਰ ਕੇ ਆਉਣੀ ਆ, ਕੋਈ ਦੁੱਖ ਸੁੱਖ ਕਰ ਆਵਾਂਗੀ ਵਿਚਾਰੇ ਦੇ ਨਾਲ। ਬਸ ਦੀ ਗੱਲ ਤੇ ਆਪਣੇ ਹੈ ਨਹੀਂ, ਬਸ ਆਈ ਹੈ ਭੈਣ ਭਾਈ ਦਾ ਦੁੱਖ ਸੁੱਖ ਸੁਣ ਲਵੇ ਤੇ ਥੋੜਾ ਘੱਟ ਹੋ ਜਾਂਦਾ ਹੈ।
ਹੋਰ ਭੈਣੇ ਚੱਲ ਤੂੰ ਜਾਇਆ ਭੈਣੇ, ਫਿਰ ਉਧਰ ਆ ਜੀ, ਉਧਰ ਚਾਹ ਪਾਣੀ ਪੀ ਆਈ, ਆਪਣੇ ਘਰੇ ਆ ਜੀ।
ਕੋਈ ਗੱਲ ਨਹੀਂ ਵੀਰੇ, ਮਾਰਾਂਗੀ ਮੈਂ ਗੇੜਾ।
ਹਾਂ ਠੀਕ ਹੈ ਭੈਣੇ।
ਦੇਖ ਲੈ ਭਗਵਾਨ, ਕਹਿੰਦੇ ਧੀ ਹੋਵੇ ਤੇ ਸੌਖੀ ਹੋਵੇ, ਨਹੀਂ ਤੇ ਭਗਵਾਨ ਧੀ ਦੇਵੇ ਨਾ। ਤੇ ਵਿਚਾਰੇ ਬਾਪੂ ਗੁਰਮੁਖ ਦਾ ਕੀ ਹਾਲ ਹੋਵੇਗਾ ਜਿਹਦੀ ਵਸਦੀ ਰਸਦੀ ਧੀ ਬਾਹਰ ਦੇ ਵਿੱਚ ਬੈਠ ਗਈ ਹੈ। ਚੱਲ ਦੇਖਦੀ ਹਾਂ, ਅੱਜ ਫੇਰ ਹੀ ਤੇ ਫੇਰ ਹੀ ਪਾਵਾਂਗੀ। ਪਹਿਲਾਂ ਬਾਪੂ ਕੋਲੇ ਜਾ ਕੇ ਦੁੱਖ ਸੁੱਖ ਹੀ ਕਰ ਆਵਾਂ। ਸੁਣ ਕੇ ਸੱਚੀ ਮਨ ਖਰਾਬ ਹੋ ਗਿਆ ਹੈ ਮੇਰਾ।
ਕਿੰਨਾ ਟਾਈਮ ਹੋਇਆ ਪਿਆ, ਨਾ ਉੱਜੜਨਾ ਉਖੜਨਾ ਉਹ ਆਇਆ ਖੇਤੋਂ, ਉਹ ਬੁੜਾ ਜਾ ਉਹ ਪਿਆ, ਉਹਨੂੰ ਨਹੀਂ ਆਉਂਦਾ ਹੈਗਾ ਵੀ ਮੈਂ ਕੱਖ ਕੰਡਾ ਪਾ ਦਾਂ। ਦੱਸ ਮੈਂ ਹੀ ਜਾਵਾਂ ਉਧਰ ਨੂੰ। ਲਾ ਦੱਸ, ਆ ਬਾਹਰ ਤਾਂ ਐ ਖੋਲ ਰੱਖਿਆ ਵੀ ਚੰਗੀ ਤਰ੍ਹਾਂ ਸਾਡਾ ਜਲੂਸ ਦੇਖ ਲਓ ਆ ਕੇ। ਆ ਜਿਹੜੀਆਂ ਅਸੀਂ ਚਾਰ ਪੇਟੜੀਆਂ ਲੈ ਕੇ ਆਇਆਂਗੇ, ਦੇਖ ਤਾਂ ਲੈ, ਹਾਂ, ਜਿਵੇਂ ਸੋਨੇ ਦੀਆਂ ਮੋਹਰਾਂ ਦਿੱਤੀਆਂ ਹੋਣ ਵੀ ਉਹ ਪਈਆਂ ਨੇ ਵਿਹੜੇ 'ਚ, ਦੇਖਣਗੇ ਲੋਕ, ਸ਼ਰਮ ਨਹੀਂ ਆਉਂਦੀ ਹੈਗੀ ਇਹਨਾਂ ਨੂੰ। ਮੈਂ ਬੰਦ ਕਰਾਂ ਦਰਵਾਜ਼ਾ।
ਹੂੰ ਹੂੰ ਦੇਖ ਤਾਂ ਲੈ ਕਿਵੇਂ ਪੜਾਉਣ ਲੱਗੀ ਹੈ ਕੁੜੀ ਨੂੰ, ਜਿਵੇਂ ਆਪ ਬੜੀ ਵੱਡੇ ਕਿੱਤੇ ਤੇ ਲੱਗੀ ਹੋਵੇ। ਹਾਂ। ਜੇ ਚਾਰ ਅੱਖਰ ਆਪ ਨੇ ਪੜ੍ਹੇ ਹੁੰਦੇ ਨਾ ਤਾਂ ਅੱਜ ਨੂੰ ਕੁਛ ਬਣੀ ਹੁੰਦੀ, ਤੇ ਨਾਲੇ ਆਏ ਨਾ ਸਾਡੇ ਵਰਗਿਆਂ ਨੂੰ ਰੋਣਾ ਪੈਂਦਾ ਫੁੱਟੇ ਕਰਮਾਂ ਵਾਲੀ ਵਾਸਤੇ। ਦੇਖ ਤਾਂ ਲੈ, ਨਾਲੇ ਇੱਥੇ ਹੁਣ ਚੱਚਰ ਲਾਉਣ ਦਾ ਕੀ ਫਾਇਦਾ? ਜੇ ਸਾਂਭਣਾ ਤੀ ਆਪਦਾ ਘਰ ਤਾਂ ਉੱਥੇ ਹੀ ਸਾਂਭ ਲੈਂਦੀ, ਇੱਥੇ ਰੋ ਰੋ ਕੇ ਪਖੰਡ ਕਰਦੀ ਐ ਬੈਤਲ। ਆਹਾ ਹਾ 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 ਹਾ, ਇਹਨੂੰ ਚੌਰੇ ਨੂੰ ਜਮਾਂ ਸ਼ਰਮ ਨਹੀਂ ਹੈਗੀ। ਇਹ ਆਪ ਐ ਲੰਮੀਆਂ ਤਾਣੀ ਪਿਆ ਵੀ ਮਾੜਾ ਮੋਟਾ ਫਿਕਰ ਕਰ ਲਾ, ਹੈ ਉਧਰੋਂ ਉਹ ਨਹੀਂ ਆਇਆ ਹੈਗਾ, ਤੂੰ ਹੀ ਨੀਰਾ ਟੋਕਾ ਪਾ ਦੇ ਡੰਗਰਾਂ ਨੂੰ। ਇਹਨੂੰ ਸ਼ਰਮ ਦਾ ਹੀ ਘਾਟਾ ਹੋਇਆ ਪਿਆ, ਚੌੜਾ ਹੋਇਆ ਪਿਆ ਚੌਰਾ।
ਮੰਮੀ, ਤੁਸੀਂ ਰੋਈ ਕਾਹਤੋਂ ਜਾਂਦੇ ਹੋ?
ਬਸ ਪੁੱਤ, ਰੋਣਾ ਕਾਹਦਾ? ਆਪਦੇ ਕਰਮਾਂ ਨੂੰ ਰੋਨੀ ਆ, ਆਪਦੀ ਕਿਸਮਤ ਨੂੰ ਰੋਨੀ ਆ।
ਮੰਮੀ, ਤੁਸੀਂ ਰੋਇਆ ਨਾ ਕਰੋ, ਫਿਰ ਮੈਨੂੰ ਵੀ ਰੋਣਾ ਆਉਂਦਾ।
ਨਾ ਪੁੱਤ, ਤੂੰ ਨਹੀਂ ਰੋਣਾ, ਤੈਨੂੰ ਨਹੀਂ ਮੈਂ ਕਦੇ ਵੀ ਰੋਣ ਦਿੰਦੀ।
ਮੰਮੀ, ਮਾਮੀ ਕਿਹਨੂੰ ਗਾਲਾਂ ਦੇਈ ਜਾਂਦੇ ਸੀ?
ਗਾਲਾਂ ਨਹੀਂ ਦਿੰਦੀ ਸੀ ਪੁੱਤ, ਉਹ ਕੰਮ ਵਾਲਾ ਹੋ ਜਾਂਦਾ ਨਾ, ਕਰਨਾ ਔਖਾ ਲੱਗਦਾ, ਖਿੱਝ ਜਾਂਦੀ ਹੈ। ਹੁਣ ਨਹੀਂ ਤੇਰੀ ਮਾਮੀ ਨੇ ਗਾਲਾਂ ਦੇਣੀਆਂ, ਤੇਰੀ ਮਾਮੀ ਨਾਲ ਕੰਮ ਮੈਂ ਕਰਾ ਦਿਆ ਕਰੂੰ।
ਲੈ ਵੀ ਇਹਨੂੰ ਵੀ ਆ ਲੈ ਖਾ ਲਾ।
ਜਾਗਰਾ ਪੱਠੇ ਪਾ ਕੇ ਕੱਸੀ ਦਾ ਹੀ ਗੇੜਾ ਮਾਰ ਆਈ, ਨਾਲੇ ਥੋੜਾ ਜਿਹਾ ਖਾਲ ਸਵਾਰਨ ਵਾਲਾ, ਪਾਣੀ ਦੀ ਵਾਰੀ ਐ, ਆਉਂਦਾ ਹੋਇਆ ਪੱਠੇ ਲੈ ਆਈ।
ਅੱਛਾ ਬਾਈ, ਹਾਂ ਫਿਰ ਤਾਂ ਕੰਮ ਵਾਹਵਾ ਹੈ।
ਓਏ ਅਮਲੀ ਐਡੇ ਐਡੇ ਕੈਪਸੂਲ ਓਏ।
ਉਹ ਬਾਈ ਇਹ ਤਾਂ ਕੁਛ ਵੀ ਨਹੀਂ, ਹਜੇ ਤਾਂ ਮੈਂ ਤੈਨੂੰ ਬੁਰਜ ਖਲੀਫਾ ਵਾਲੇ ਨਹੀਂ ਕੈਪਸੂਲ ਦਿਖਾਏ, ਉਹ ਏਡੇ ਏਡੇ ਹੁੰਦੇ ਨੇ।
ਇਹ ਫਿਰ ਆਏ ਆ ਨਾ, ਕੰਮ ਦੇ ਹਿਸਾਬ ਨਾਲ ਖਾਣੇ ਪੈਂਦੇ ਨੇ। ਕੰਮ ਵਾਹਵਾ ਹੈ ਅੱਜ।
ਫੇਰ ਤਾਂ ਤੂੰ ਕੰਮ ਕਰੀ ਖੜਾ ਹੈ।
ਬਾਈ, ਕੰਮ ਦੀ ਤਾਂ ਤੂੰ ਪਰਵਾਹ ਹੀ ਨਾ ਕਰ।
ਹਾਂ।
ਮੈਨੂੰ ਨਾਟ ਗਿਆਨਾ ਕਹਿੰਦੇ ਨੇ।
ਨਾ ਪਹਿਲਾਂ ਤੈਨੂੰ ਹੜੰਬਾ ਨਹੀਂ ਆਦੇ ਹੁੰਦੇ ਸੀ?
ਬਾਈ, ਸੀਜ਼ਨ ਦੇ ਹਿਸਾਬ ਨਾਲ ਨਾ ਬਦਲਣਾ ਪੈਂਦਾ ਹੈ। ਉਹ ਤਾਂ ਹੁਣ ਸੀਜ਼ਨ ਆਫ ਹੋ ਗਿਆ। ਬਾਕੀ ਕੋਈ ਨਹੀਂ, ਤੂੰ ਮੈਨੂੰ ਕਹੀ ਦੱਸ ਕਿੱਥੇ ਪਈ ਹੈ।
ਆ ਜਾ ਫਿਰ ਦੱਸਦਾ ਕੀ, ਆ ਜਾ।
ਖੜ ਜਾ ਮਾੜਾ ਜਿਹਾ।
ਦੇਖੀ ਸੰਗ ਚ ਨਾ ਫਸਾ ਲਈ ਖਸਮਾ।
ਓਏ ਨਹੀਂ ਬਾਈ, ਬਥੇਰਾ ਕੁਛ ਟਪਾਇਆ ਸੰਗ ਵਿੱਚ ਦੀ, ਟੈਨਸ਼ਨ ਨਾ ਲੈ, ਤੂੰ ਕਹੀ ਦੱਸ ਅੱਜ।
ਆ ਜਾ।
2:30 ਵੱਜ ਗਏ, ਪਸ਼ੂਆਂ ਨੂੰ ਵੀ ਨੀਰਾ ਚਾਰਾ ਪਾਵਾਂ ਮੈਂ। ਭਗਤ ਪਤਾ ਨਹੀਂ ਆ ਗਿਆ ਕਿ ਆਇਆ ਨਹੀਂ। ਚੱਲ ਜੇ ਦੋ ਘੁੱਟਾਂ ਚਾਹ ਫੜਾਈ ਨੂੰਹ ਰਾਣੀ, ਫਿਰ ਮੈਂ ਨੀਰਾ ਪਾ ਦਾਂ।
ਉਹ ਫਿਰਦਾ ਵਿਚਾਰਾ ਕਲਟ ਮਿੱਟੀ ਨਾਲ ਮਿੱਟੀ ਹੁੰਦਾ, ਬਾਹਲਾ ਕੰਮ ਕਰਦਾ ਵਿਚਾਰਾ। ਹੋਰ ਵੀ ਬਾਈ, ਕੀ ਹਾਲ ਹੈ?
ਠੀਕ ਹੈ ਬਾਈ ਸੇਵਕਾ, ਤੂੰ ਦੱਸ।
ਹੋਰ ਵਧੀਆ ਬਾਈ, ਪਾਣੀ ਪੂਣੀ ਲਾਈ ਜਾਂਦਾ?
ਹਾਂ ਬਾਈ, ਪਾਣੀ ਨਾ ਮੈਂ ਅੱਜ ਤਾਂ ਵਾਰੀ ਸੀਗੀ ਤੇ ਕੁਛ ਮੈਂ ਬਾਈ ਵਿਕਰ ਕੀ ਮੋਟਰ ਪੁੱਛ ਲਈ ਸੀਗੀ ਤੇ ਹਾਂ, ਉਹਨਾਂ ਨੇ ਵਿਚਾਰਿਆਂ ਨੇ ਦੇਤੀ ਸੀਗੀ।
ਅੱਛਾ।
ਚੱਲ ਪਾਣੀ ਊਂ ਤਾਂ ਘੱਟ ਸੀਗਾ, ਹੁਣ ਚੱਲ ਵਧੀਆ ਡੰਗ ਜਾ ਲੈ ਜੂਗਾ।
ਅੱਛਾ ਬਾਈ, ਕੁੜ ਦੀ ਗੱਲ ਸੁਣੀ ਪਿੰਡ 'ਚ
ਹਾਂ ਬਾਈ।
ਵੀ ਤੇਰੀ ਭੈਣ ਦਾ ਸਹੁਰਾ ਨੇ ਸਮਾਨ ਸਮੂਨ ਚੁਕਾਤਾ, ਮੈਂ ਸੁਣਿਆ ਯਾਰ।
ਅੱਛਾ ਬਾਈ ਯਾਰ।
ਹਾਂ ਬਾਈ।
ਤੂੰ ਬਾਈ ਕੀ ਤੋਂ ਸੁਣਿਆ ਸੀਗਾ?
ਮੈਂ ਇੱਥੇ ਪਿੰਡ 'ਚੋਂ ਗੱਲ ਸੁਣੀ ਬਈ ਉੜਦੀ, ਬਸ ਤੇਰਾ ਬਾਪੂ ਹੀ ਬਾਹਰ ਹੁੰਦਾ ਸੀ ਬਾਈ।
ਹਾਂ ਬਾਈ, ਕਿਹਾ ਦਾ ਸੀ ਸਾਡਾ ਪ੍ਰਾਹੁਣਾ ਮੇਰੀ ਭੈਣ ਨੂੰ ਰੋਜ਼ ਕੁੱਟਦਾ ਹੈਗਾ। ਕੱਲ ਰਾਤ ਨੇ ਵੀ ਉਹਨੇ ਫੋਨ ਕਰਿਆ ਸੀਗਾ।
ਅੱਛਾ ਬਾਈ।
ਹਾਂ ਬਾਈ, ਚੱਲ ਬਾਈ ਜੇ ਤੂੰ ਉਧਰ ਖੇਤ ਬੰਨੀ ਗਿਆ, ਮੈਂ ਘਰ ਨੂੰ ਘਰ ਦੇਖ ਲਈ, ਮੈਂ ਜਾਣਾ ਕਰ।
ਨਾ ਕੋਈ ਬਾਤ ਨਹੀਂ, ਠੀਕ ਹੈ।
ਲੈ ਦੇਖ ਲਾ, ਉਹੀ ਗੱਲ ਹੋ ਗਈ ਜਿਹਦਾ ਡਰ ਸੀਗਾ।
ਰੱਬਾ, ਤੂੰ ਵੀ ਬੜਾ ਧੱਕਾ ਕਰਦਾ ਹੈ। ਇੱਕ ਤਾਂ ਵਿਚਾਰਾ ਪਰਿਵਾਰ ਬੜਾ ਨਰਮ ਹੈ, ਉੱਤੋਂ ਰਿਸ਼ਤੇਦਾਰ ਵੀ ਬਾਹਲੇ ਨਿਕੰਮੇ ਮਿਲ ਗਏ, ਤੰਗ ਕਰਨ ਲਈ ਮਿਲਿਆ ਵਿਚਾਰੇ ਨੂੰ।
ਮੈਂ ਤੇਰੀ ਸੇਰਿਆਂ ਨਾ ਵਿਆਹੀ, ਤੂੰ ਰੱਖਤਾ ਕਰਕੇ ਪਰਾਈ ਵੇ, ਮੈਨੂੰ ਸਮਝ ਨਾ ਆਈ ਵੇ, ਰੋਂਦੀ ਜਿੰਦ ਨਿਮਾਣੀ, ਮੈਂ ਸੀਗੀ ਗੋਲੀ ਕੇ ਰਾਣੀ।
ਵੇ ਮੇਰਾ ਬਾਬਲ ਸੀ ਰੋਇਆ ਹੈ, ਨਾ ਸੀ ਜਿਉਂਦਾ ਨਾ ਮੋਇਆ, ਨਾ ਘੁੱਟ ਸਬਰਾਂ ਦਾ ਭਰ ਹੋਇਆ, ਕਾਲਜਾ ਬਿੰਨ ਗਏ ਬੋਲ ਤੇਰੇ ਵੇ ਕਿੱਥੋਂ ਲਿਆਇਆ ਤੂੰ ਜੇਰੇ। ਵੇ ਮੇਰੀ ਕੁੱਖੋਂ ਜਾਈ ਤੂੰ ਸੁੱਟਤੀ ਕਰਕੇ ਪਰਾਈ, ਵੇ ਤੈਨੂੰ ਸਾਰ ਨਾ ਕਾਈ, ਤੂੰ ਮੋਹ ਦੀਆਂ ਤੋੜੀਆਂ ਜੰਜੀਰਾਂ, ਵੇ ਮਰ ਗਈ ਜਿਉਂਦੀ ਵੀਰਾਂ।
ਮੰਮੀ, ਮਾਮਾ ਆ ਗਏ।
ਲੈ, ਉਹ ਆ ਗਿਆ ਭਗਤਾ ਵਿਚਾਰਾ ਕਰਮਾ ਮਾਰ।
ਮੇਰੀ ਵੀਰਾ ਭੈਣ ਆ ਗਈ, ਆ ਗਈ ਭੈਣ। ਆ ਮੇਰੀ ਭੈਣ ਰੋਜ਼ ਭੈਣੇ, ਬਾਈ ਵਰਗਿਆਂ ਨੇ ਫਿਰ ਸਮਾਨ ਚੁਕਾ ਕੇ ਹੀ ਸਾਹ ਲਿਆ।
ਹਾਂ ਵੀਰੇ, ਪੁੱਛ ਨਾ, ਮੇਰਾ ਤਾਂ ਜੀ ਕਰਦਾ ਸੀ ਹੁਣੇ ਕੁਛ ਖਾ ਕੇ ਮਰ ਜਾ। ਬਾਪੂ ਦੀ ਵੀ ਪੰਚਾਇਤ ਚ ਇੰਨੀ ਬੇਇੱਜ਼ਤੀ ਕੀਤੀ।
ਨਾ ਨਾ ਭੈਣ ਮੇਰੀ, ਮਰਨਾ ਕਾਹਦੇ ਖਾਤਰ? ਬਹਿ ਜਾ। ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ ਤੂੰ? ਬਸ ਭੈਣ, ਰੋ ਨਾ। ਮੈਂ ਨਾ ਅੱਜ ਤੜਕੇ ਦੀ ਖੇਤ ਗਿਆ ਸੀਗਾ, ਬੁਰਾ ਜਿਹਾ ਤਾਂ ਮੈਨੂੰ ਪਹਿਲਾਂ ਦੀ ਦਿਖਾਈ ਦੇ ਜਾਂਦਾ ਸੀਗਾ। ਲਨਾਥ ਨੇ ਬਾਈ ਵਰਗਿਆਂ ਨੇ ਫੋਨ ਕਰਿਆ ਹੋਣਾ ਬਾਪੂ ਨੂੰ ਹਨਾ, ਤੇ ਬਾਪੂ ਵੀ ਰੋਣ ਦੇ ਲੱਗ ਗਿਆ ਸੀਗਾ। ਮੈਂ ਉਹਨੂੰ ਕਿਹਾ ਸੀ ਵੀ ਕੁਝ ਨਹੀਂ ਹੁੰਦਾ, ਇੰਨਾ ਮਾੜਾ ਤਾਂ ਨਹੀਂ ਆਪਣਾ ਲਿਖਿਆ, ਪਰ ਹਨਾ ਦੇਖੀ ਐਂ ਕੀ ਪਤਾ ਸੀ ਇਹ ਗੱਲ ਵੀ ਹੋ ਜੂਗੀ।
ਪੁੱਛ ਨਾ ਵੀਰੇ, ਮੈਂ ਤਾਂ ਬਥੇਰੇ ਹੱਥ ਪੈਰ ਜੋੜੇ ਤੇ ਬਾਪੂ ਨੂੰ ਫੋਨ ਨਾ ਕਰੋ। ਮਾਂ ਪੁੱਤਾਂ ਨੇ ਮੇਰੀ ਇੱਕ ਨਹੀਂ ਸੁਣੀ।
ਚੱਲ ਕੋਈ ਨਹੀਂ ਬਾਈ, ਮੇਰੀ ਕਿਸਮਤ ਹੈ, ਮਾੜੇ ਕਰਮ ਨੇ ਮੇਰੇ।
ਮੈਂ ਤੇ ਬਾਪੂ ਤਾਂ ਨਾ ਪਰਦੇ ਰੱਖਦੇ ਸੀਗੇ ਵੀ ਜਦੋਂ ਫੋਨ ਕਰਿਆ ਬਾਪੂ ਕਹਿੰਦਾ ਮੈਂ ਵੀ ਪਿੰਡੋਂ ਬੰਦੇ ਲੈ ਜਾਂਦਾ ਗਾ। ਮੈਂ ਕਿਹਾ ਬਾਪੂ ਆਪਾਂ ਪਹਿਲਾਂ ਵੀ ਕਈ ਵਾਰੀ ਬੰਦੇ ਲੈ ਗਏ ਹਨਾ, ਵੀ ਚੱਲ ਐਂ ਕੀ ਹੁੰਦਾ ਜਦੋਂ ਆਪਾਂ ਬੰਦੇ ਲੈ ਕੇ ਜਾਂਦੇ ਆਂਗੇ ਫਿਰ ਸਾਰੀ ਗੱਲ ਪਿੰਡ 'ਚ ਖਿੰਡ ਜਾਂਦੀ ਹੈਗੀ ਹਨਾ। ਅਸੀਂ ਤਾਂ ਐਂ ਸੋਚੀ ਜਾਂਦੇ ਸੀਗੇ ਤੇ ਦੇਖੀ ਉਹੀ ਗੱਲ ਹੋ ਗਈ ਹਨਾ, ਨਾਲੇ ਬੇਇੱਜ਼ਤੀ ਹੋ ਗਈ ਆਪਣੀ, ਨਾਲੇ ਸਮਾਨ ਚੁਕਾਤਾ।
ਚੱਲ ਕੋਈ ਨਹੀਂ ਬਾਈ, ਤੂੰ ਕਾਹਨੂੰ ਮਨ ਖਰਾਬ ਕਰਦਾ, ਇਹ ਤਾਂ ਮੇਰੀ ਕਿਸਮਤ ਹੈ। ਨਾਲੇ ਇੱਕ ਨਾ ਇੱਕ ਦਿਨ ਤਾਂ ਇਹ ਹੋਣਾ ਹੀ ਸੀ। ਮੈਨੂੰ ਕਿੰਨੇ ਸਾਲ ਹੋ ਗਏ ਉਹਨਾਂ ਤੋਂ, ਰੋਜ਼ ਮੈਨੂੰ ਕੁੱਟ ਸਿੱਟਦਾ, ਰੋਜ਼ ਕੁੱਟ ਸਿੱਟਦਾ।
ਭੈਣੇ ਦੇਖ ਲਾ ਨਾ, ਮੇਰੇ ਕੱਲੀ ਕੱਲੀ ਗੱਲ ਯਾਦ ਹੈਗੀ ਜਦੋਂ ਉਹਨਾਂ ਨੇ ਬਰਾਤ ਲੈ ਕੇ ਆਏ ਸੀਗੇ ਹੈਂ, ਕਿਹਾ ਤਾਂ ਐ ਸੀਗਾ ਵੀ 10 ਬੰਦੇ ਆਵਾਂਗੇ, ਮੌਕੇ ਤੇ ਨਾ 70-80 ਬੰਦੇ ਲਿਆਏ। ਉਦੋਂ ਦਾ ਆਪਣੇ ਸਿਰ ਕਰਜ਼ਾ ਚੜਿਆ ਸੀਗਾ ਤੇ ਆਪਾਂ ਨੂੰ ਅੱਧਾ ਕਿੱਲਾ ਜ਼ਮੀਨ ਵੀ ਵੇਚਣੀ ਪੈ ਗਈ ਸੀਗੀ।
ਕੀ ਕਰਾਂ ਵੀਰੇ, ਮੇਰੀ ਪੇਸ਼ ਨਹੀਂ ਚੱਲੀ। ਮੈਂ ਤਾਂ ਕਦੇ ਕੋਈ ਗੱਲ ਤੁਹਾਨੂੰ ਦੱਸੀ ਨਹੀਂ। ਰੋਜ਼ ਕੁੱਟ ਕਰਦੇ ਸੀ ਮੈਨੂੰ, ਕੁੱਟ ਖਾ ਕੇ ਮੈਂ ਤਾਂ ਇੰਨੇ ਸਾਲ ਕੱਟ ਲਏ ਸੀ, ਪਰ ਅੱਜ ਤਾਂ ਧੱਕੇ ਮਾਰ ਕੇ ਘਰੋਂ ਕੱਢਣ ਵਾਲੀ ਗੱਲ ਕਰਤੀ।
ਤੇ ਭੈਣੇ ਫਿਰ ਮਾਸੀ ਨੇ ਕੁਛ ਨੀ ਕਿਹਾ ਵੀ ਬਾਈ ਨੂੰ ਵੀ ਤੂੰ ਵੀਰਾਂ ਨੂੰ ਐ ਘਰੋਂ ਕੱਢੀ ਜਾਨਾ ਗਾ, ਵੀ ਫਿਰ ਵੀ ਤੇਰੇ ਘਰਾਂ ਵਾਲੀ ਹੈਗੀ ਹੈਂ, ਉਹਨੇ ਕੁਛ ਨੀ ਕਿਹਾ?
ਵੀਰੇ ਸਾਰਾ ਕੁਝ ਤਾਂ ਉਹੀ ਕਰਾਉਂਦੀ ਹੈ। ਉਹਨੇ ਤਾਂ ਸੰਗ ਮੱਚਦੀ ਤੇ ਹੋਰ ਤੇਲ ਪਾਇਆ, ਇੰਨਾ ਭੜਕਾਇਆ ਜੀਤੇ ਨੂੰ, ਬਸ ਪੁੱਛ ਵੀ ਨਾ, ਮੇਰੀ ਇੱਕ ਨਹੀਂ ਸੁਣੀ ਕਿਸੇ ਨੇ।
ਦੇਖੀ ਭੈਣੇ ਲੋਕ ਨਾ ਕਿੰਨੇ ਬੇਦਰਦੀ ਨੇ ਹਨਾ। ਦੇਖੀ ਫੁੱਲਾਂ ਵਰਗੀ ਮੇਰੀ ਭਾਣਜੀ ਹੈਗੀ, ਚੰਦਰਿਆਂ ਨੇ ਇਹਤੇ ਵੀ ਕੋਈ ਤਰਸ ਨਹੀਂ ਕੀਤਾ ਹੈ ਵੀ ਲੈ ਕਿੰਨੀ ਕੁ ਇਹਦੀ ਉਮਰ ਹੈਗੀ, ਕੀ ਇਹਦੀ ਪੜ੍ਹਾਈ ਦਾ ਬਣੂਗਾ, ਐਡੀ ਹੁਸ਼ਿਆਰ ਹੈਗੀ, ਇੱਕ ਜਮਾਤ ਚੋਂ ਪਹਿਲੇ ਨੰਬਰ ਤੇ ਆਉਂਦੀ ਹੈਗੀ ਹਨਾ ਪੁੱਤ। ਚੱਲ ਕੋਈ ਨੀ, ਮੱਥੇ ਦੀਆਂ ਲਿਖੀਆਂ ਨੇ ਭੈਣੇ, ਐਂ ਹੋ ਜਾਂਦਾ। ਤੂੰ ਮਨ ਨਾ ਹੌਲਾ ਕਰ, ਕੋਈ ਗੱਲ ਨੀ, ਫੇਰ ਕੀ ਹੋ ਗਿਆ ਜੇ ਉਹਨਾਂ ਨੇ ਸਮਾਨ ਚੁਕਾਤਾ।
ਚੱਲ ਕੋਈ ਨਹੀਂ ਵੀਰੇ, ਤੂੰ ਕਿਉਂ ਮਨ ਹੌਲਾ ਕਰਦਾ।
ਮੇਰੀਆਂ ਲਿਖੀਆਂ ਮੈਂ ਆਪੇ ਭੁਗਤ ਲੂੰਗੀ।
ਨਹੀਂ ਭੈਣੇ, ਮੈਂ ਤੇਰੇ ਨਾਲ ਹਾਂ। ਤੂੰ ਨਾ ਮੈਨੂੰ ਕਦੇ ਵੀ ਆਪਦਾ ਮਤਰੇਆ ਭਰਾ ਨਾ ਸਮਝੀ।
ਮੈਂ ਤਾਂ ਬਾਈ ਕਦੇ ਪਹਿਲਾਂ ਵੀ ਨਹੀਂ ਸਮਝਿਆ, ਮੈਂ ਤਾਂ ਤੈਨੂੰ ਆਪਦਾ ਭਰਾ ਹੀ ਸਮਝਿਆ। ਬਸ ਰੱਬ ਤੈਨੂੰ ਲੰਮੀ ਉਮਰ ਬਖਸ਼ੇ।
ਤੂੰ ਨਾ ਮੈਨੂੰ ਆਪਦਾ ਸਕਾ ਭਰਾ ਹੀ ਸਮਝੀ, ਮਤੇਰਾ ਨਾ ਸਮਝੀ। ਕੋਈ ਗੱਲ ਨਹੀਂ, ਮੈਂ ਨਾ ਬਾਈ ਨੂੰ ਫੋਨ ਕਰੂੰਗਾ। ਅਸਲ ਤਾਂ ਮੈਂ ਨਾ ਉਹਨਾਂ ਦੇ ਘਰੇ ਜਾ ਕੇ ਆਊ, ਮੈਂ ਉਹਨਾਂ ਨੂੰ ਆਖੂੰਗਾ ਵੀ ਬਾਈ ਮੈਥੋਂ ਹੱਥ ਬਣਾ ਲਓ ਹਨਾ, ਵੀ ਹਾੜੇ ਹਾੜੇ ਮੇਰੀ ਭੈਣ ਨਾਲ ਐ ਨਾ ਕਰੋ, ਵੀ ਇਹਨੂੰ ਆਪਦੇ ਘਰੇ ਰੱਖ ਲਓ।
ਕੋਈ ਨਾ ਬਾਈ, ਕਿਸੇ ਦੇ ਹਾੜੇ ਕੱਢਣ ਦੀ ਕੋਈ ਲੋੜ ਨਹੀਂ। ਜੇ ਰੱਖਣਾ ਹੁੰਦਾ ਨਾ ਮੈਨੂੰ ਘਰੋਂ ਹੀ ਨਾ ਕੱਢ ਦਿਆ।
ਨਾ ਕਮਲੀ, ਮੈਨੂੰ ਵੀ ਬਾਹਲਾ ਰੋਣਾ ਆਉਣ ਲੱਗ ਜਾਂਦਾ।
ਲੈ ਬਾਪੂ, ਚਾਹ ਪੀ ਲਾ।
ਲੈ ਵੀਰੇ, ਮੈਂ ਤਾਂ ਤੇਰਾ ਵੀ ਮਨ ਖਰਾਬ ਕਰਤਾ।
ਲੈ ਹੈ ਕਮਲੀ, ਫੇਰ ਕੀ ਹੋ ਗਿਆ ਹੈ? ਦੁੱਖ ਸੁੱਖ ਹੋ ਜਾਂਦਾ ਭੈਣੇ, ਮਨ ਹਲਕਾ ਹੋ ਜਾਂਦਾ ਹੈਗਾ ਇੰਨੀ ਨਾਲ।
ਨਾ ਜੇ ਤੁਹਾਡਾ ਪਿੱਟ ਸਿਆਪਾ ਹੋ ਗਿਆ ਹੋਵੇ ਤਾਂ ਮਾੜਾ ਮੋਟਾ ਉਹਨਾਂ ਨੂੰ ਡੰਗਰਾਂ ਨੂੰ ਕੱਖ ਕੰਡਾ ਸੱਟ ਦੇ।
ਕੋਈ ਨਹੀਂ ਛਿੰਦੀਏ, ਮੈਂ ਨਾ ਸਾਰੇ ਕੰਮ ਹੀ ਕਰ ਦੂੰਗਾ। ਉਹ ਨਾ ਪਹਿਲਾਂ ਤਾਂ ਬਾਰੀ ਸੀਗੀ, ਉਹ ਕਿਸੇ ਦੀ ਧਾਰੀ ਮਿਲ ਗਈ ਸੀਗੀ ਤਾਂ ਕਰਕੇ, ਤੇ ਕੁਛ ਨਾ ਵੀਰਾ ਭੈਣ ਆਈ ਸੀਗੀ, ਕਮਲੀ ਜੀ ਨੂੰ ਦੇਖ ਕੇ ਮਨ ਭਰਿਆ ਆਇਆ ਮੇਰਾ।
ਕੋਈ ਨਾ, ਉਰੀ ਐ, ਰੋ ਲਈ ਜਿੰਨਾ ਰੋਣਾ, ਨਾਲੇ ਉਹ ਰੋ ਲੂਗੀ ਜਿਹੜਾ ਰੋਣਾ ਹੈਗਾ। ਤੇ ਹੁਣ ਤੂੰ ਕੰਮ ਧੰਦਾ ਕਰ ਲੈ ਫਿਰ ਹੁਣ ਉੱਠ ਕੇ।
ਹਾਂ, ਮੈਂ ਕੰਮ ਕਰ ਲੈਣਾ ਹੈਗਾ, ਤੇ ਚਾਹ ਬਣਾਤੀ ਤਾਂ ਮੈਨੂੰ ਚਾਹ ਦੇ ਦੇ ਥੋੜੀ ਜੀ।
ਆ ਗਈ ਜਾ ਤੈਨੂੰ ਚਾਹ? ਅੰਦਰ ਮਰ ਜਾਂਦਾ ਮੇਰੇ ਕੋਲੇ, ਆਪੀ ਦੇ ਦਿੰਦੀ ਮੈਂ ਚਾਹ ਦੀ ਘੁੱਟ ਤੈਨੂੰ। ਪਹਿਲੇ ਤਾਂ ਇੱਥੇ ਬਹਿ ਗਿਆ ਆ ਕੇ।
ਉਹ ਐ ਸੀ ਫਿਰ ਮੇਰੀ ਭਾਣਜੀ ਵੀ ਆਈ ਸੀਗੀ, ਤਾਂ ਕਰਕੇ ਮੈਂ ਕੋਲੇ ਬਹਿ ਗਿਆ, ਵੀਰਾਂ ਵੀ ਆਈ ਸੀਗੀ।
ਚੱਲ ਬਥੇਰੇ ਦੇ ਲੈ ਹੁਣ ਦਲਾਸੇ, ਉੱਠ ਕੇ ਉਧਰ ਕੰਮ ਲੱਗ ਲਾ। ਨੇਕੜੂ ਤਾਂ ਹੀ ਦਊ ਹੱਥ ਨੇ, ਠੀਕ ਹੈ? ਉਹ ਤਾਂ ਕਹਿ ਦਿੰਦੇ ਹੋ ਬਾਟੇ ਭਰ ਭਰ ਕੇ ਲੈ ਲੈਂਦੇ ਹੋ ਦੁੱਧ ਦੇ।
ਚੱਲ ਕੋਈ ਨਹੀਂ ਛਿੰਦੀਏ, ਤੂੰ ਗੁੱਸਾ ਨਾ ਕਰ, ਮੈਂ ਪਸ਼ੂ ਡੰਗਰ ਦਾ ਸਾਰਾ ਆਪੇ ਕਰ ਲੈਣਾ। ਕੋਈ ਨਹੀਂ ਭੈਣੇ, ਤੂੰ ਬਹਿ ਜਾ ਹੈ, ਮੈਂ ਨਾ ਸਾਰਾ ਕੰਮ ਕਾਰ ਕਰ ਲਾਂ, ਨੀਰਾ ਚਾਰਾ ਪਾ ਦਿਆਂ, ਆਪਾਂ ਨਾ ਫਿਰ ਆਥਣੇ ਬਾਹਲੀਆਂ ਗੱਲਾਂ ਕਰਾਂਗੇ।
ਉੱਠ ਵੀ ਖੜ ਹੁਣ।
ਜਾਨਾ ਜਾਨਾ।
ਮੀਰਾ, ਗੱਲ ਸੁਣ ਲੈ, ਠੀਕ ਹੈ? ਹੁਣ ਰੋਣਾ ਧੋਣਾ ਜਾ ਕਰਦੇ ਬੰਦ ਭਾਈ, ਮੇਰੇ ਨਾਲ ਵੀ ਕੋਈ ਕੰਮ ਧੰਦਾ ਕਰਾ ਦੇ। ਤੂੰ ਤੜਕੇ ਦੀ ਆਈ ਆ, ਤੈਨੂੰ ਦਿਖ ਹੀ ਰਿਹਾ ਹੁਣ ਵੀ ਮੈਂ ਕਦੇ ਉੱਧਰ ਕਦੇ ਉੱਧਰ ਕਦੇ ਉੱਧਰ ਹੈ, ਸਾਰਾ ਕੰਮ ਧੰਦਾ ਕਰ ਰਹੀ ਆ ਮੈਂ। ਮਾੜਾ ਮੋਟਾ ਡੱਕਾ ਤੜਾ ਦੇ ਮੇਰੇ ਨਾਲ। ਕੋਈ ਗੱਲ ਨਹੀਂ, ਹੁਣ ਤਾਂ ਕਰਮਾਂ 'ਚ ਹੀ ਨੇ ਭਾਈ ਤੇਰੇ ਰੋਣੇ, ਰੋਈ ਚੱਲਣੀ ਬੈਠੀ।
ਭਾਬੀ, ਬਾਈ ਭਗਤ ਤੈਨੂੰ ਮਿਲ ਕੇ ਨਾ ਉਹੀ ਮੇਰਾ ਚਿੱਤ ਖਰਾਬ ਹੋ ਗਿਆ। ਕੋਈ ਨਹੀਂ, ਮੈਂ ਕਰਾ ਦਿੰਦੀ ਆ ਤੇਰੇ ਨਾਲ ਕੰਮ।
ਆਹੋ, ਨਾਲ ਕੁੜੀ ਕੱਲੀ ਪੜ ਲਿਆ ਕਰੂਗੀ ਹੈ, ਤੈਨੂੰ ਦੱਸ ਕੀ ਹੁੰਦਾ ਪੜਾਉਣ ਨੂੰ ਇਹਨੂੰ।
ਚੱਲ ਭਾਬੀ, ਮੈਂ ਕਰਾਵਾਂ ਕੰਮ ਤੇਰੇ ਨਾਲ।
ਗੱਲ ਤਾਂ ਐਂ ਕਰਦੀ ਐ ਜਿਵੇਂ ਕੋਈ ਸਾਨ ਕਰਦੀ ਹੋਵੇ ਵੀ ਕਰਾਉਣਾ ਹੀ ਪਊਗਾ ਕੰਮ ਹੈ, ਤਾਂ ਹੀ ਨਹੀਂ ਖਾਣੀਆਂ ਹੈਗੀਆਂ ਰੋਟੀਆਂ। ਮੈਂ ਕੀ ਕੱਲੀ ਨੇ ਖਾਣੀਆਂ ਨੇ? ਹਾਂ ਕੁੜੇ, ਤੂੰ ਵੀ ਕੱਲੀ ਪੜ ਲਿਆ ਕਰ, ਉਹਨੂੰ ਕਾਹਤੋਂ ਕੋਲੇ ਬਿਠਾਉਣੀ ਹੁੰਨੀ ਆ? ਤੈਂ ਬੜਾ ਜੱਜ ਲੱਗਣਾਗਾ। ਤੇਰੇ ਨਾਲ ਤਾਂ ਇੱਕ ਅੱਧਾ ਮੁੰਡਾ ਜੰਮ ਲੈਂਦੀ। ਚੱਲ ਪੜ ਲੈ ਹੁਣ, ਉਹਨੂੰ ਨਾ ਕੋਲੇ ਬੁਲਾਈ ਚੰਗਾ। ਆਹੋ, ਕੰਮ ਕਰ ਲੈਣ ਦੇ ਉਹਨੂੰ ਕੋਈ।
ਹਾਏ ਮੇਰਾ ਡਾਢਾ ਰੱਬਾ, ਕੀ ਵਕਤ ਪਾਤਾ ਸਾਡੇ ਤੇ। ਆ ਗਿਆ ਪੁੱਤ।
ਕਿਵੇਂ ਬਾਪੂ?
ਕਿਹੜਾ ਠੀਕ ਹੈ ਪੁੱਤ, ਤੈਨੂੰ ਦਿਸੀ ਜਾਂਦਾ ਸਾਰਾ ਕੁਝ।
ਹਾਂ ਬਾਪੂ, ਮਾੜਾ ਕਰਿਆ ਬਾਈ ਨੇ ਹਨਾ। ਲੈ ਆਪਾਂ ਕਿੰਨੇ ਵਾਰੀ ਹੱਥ ਜੋੜੇ, ਕਿੰਨੇ ਵਾਰੀ ਮਿੰਨਤਾਂ ਕਰੀਆਂ ਉਹਨਾਂ ਦੀਆਂ, ਫਿਰ ਵੀ ਮੰਨੇ ਹੀ ਨਹੀਂ ਗਏ ਆਪਣੀ ਗੱਲ।
ਪੁੱਤਾ ਪਤੀ ਵਾਲਿਆ, ਆਪਾਂ ਕੁਝ ਕਰ ਨਹੀਂ ਸਕਦੇ।
ਹਾਂ ਬਾਪੂ, ਸਿਆਣੇ ਕਹਿੰਦੇ ਹੁੰਦੇ ਨੇਗੇ ਵੀ ਧੀਆਂ ਵਾਲਿਆਂ ਦਾ ਤਾਂ ਕੋਈ ਜ਼ੋਰ ਨਹੀਂ ਹੁੰਦਾ।
ਹਾਂ ਪੁੱਤ, ਮੈਂ ਦੇਖ ਲਾ, ਉਹ ਬੈਠੀ ਹੈ ਵਿਚਾਰੀ ਕਰਮਾਂ ਮਾਰੀ, ਮਨ ਪਾੜਦਾ ਦੇਖ ਕੇ।
ਚੱਲ
ਕੀ ਕਰਾਂ ਮੈਂ?
ਚੱਲ ਬਾਪੂ, ਤੂੰ ਨਾ ਹੌਸਲਾ ਰੱਖ, ਕੁਛ ਨਹੀਂ ਹੁੰਦਾ, ਵਾਹਿਗੁਰੂ ਸਾਰਾ ਕੁਝ ਠੀਕ ਕਰ ਦੂਗਾ।
ਉਸੇ ਨੂੰ ਅਰਦਾਸਾਂ ਕਰਦੇ ਆ ਪੁੱਤ, ਦੇਖੋ ਕਦੋਂ ਸੁਣੂ ਪਰਮਾਤਮਾ ਆਪਣੀ, ਦੁੱਖੀ ਦੁੱਖ ਲਿਖੇ ਆਪਣੇ ਕਰਮਾਂ 'ਚ ਤਾਂ।
ਹਾਂ ਬਾਪੂ, ਬਾਹਲਾ ਮਾੜਾ ਲਿਖਤਾ ਆਪਣਾ ਤਾਂ। ਚੱਲ ਕੋਈ ਨਹੀਂ ਬਾਪੂ, ਤੂੰ ਨਾ ਚਾਹ ਚੂਹ ਪੀ ਲੈ ਤੇ ਮੈਂ ਇੰਨੇ ਨੀਰਾ ਪਾ ਦਿਆਂ।
ਚੱਲ ਪਾ ਲਾ ਪੁੱਤ।
ਹਾਂ, ਨਸ਼ਿੰਦੀ ਵੀ ਕਮਲੀ ਹੈਗੀ, ਦੇਖੀ ਜਮਾ ਨਹੀਂ ਸੋਚਦੀ ਹੈਗੀ ਵੀ ਵੀਰਾਂ ਕਿਹੜਾ ਵਿਚਾਰੀ ਰੋਜ਼ ਹੀ ਆਉਂਦੀ ਹੈਗੀ ਹਨਾ, ਅੱਜ ਆਈ ਹੈਗੀ। ਚੱਲ ਕੋਈ ਨਹੀਂ, 10 ਦਿਨਾਂ ਨੂੰ ਫੇਰ ਠੀਕ ਹੋ ਜੂ ਸਾਰਾ ਕੁਝ। ਸਮਾਨ ਦਾ ਕੀ ਹੈ ਬਾਪੂ ਹਨਾ, ਆਪਾਂ ਇਧਰੋਂ ਉਧਰ ਨੂੰ ਤੋਰ ਦਿਆਂਗੇ। ਵਿਆਹ ਵੇਲੇ ਵੀ ਤਾਂ ਆਪਾਂ ਸਮਾਨ ਐਂ ਤੋਰਿਆ ਹੀ ਸੀਗਾ ਹਨਾ।
ਉਹ ਪੁੱਤ ਕਿਹੜਾ ਚਾਅ ਨਾਲ ਆਈ ਐ, ਮੇਰਾ ਕਿਹੜਾ ਲਿਆਉਣ ਨੂੰ ਜੀ ਕਰਦਾ ਸੀ। ਕੁੱਟ ਕੁੱਟ ਕੇ ਬੁਰਾ ਹਾਲ ਕਰਤਾ ਕੰਜਰ ਨੇ, ਮੇਰਾ ਕਿਹੜਾ ਜੀ ਕਰਦਾ ਸੀ ਪੁੱਤ।
ਹਾਂ ਬਾਪੂ, ਬਾਈ ਵੀ ਬੜਾ ਨਿਰਦਈ ਹੈਗਾ ਹਨਾ, ਮਾਸੀ ਵੀ ਨਹੀਂ ਸਮਝਾਉਂਦੀ।
ਹਾਂ,
ਚੱਲ
ਉਹ ਤਾਂ ਉਹਦੇ ਨਾਲ ਆਪ।
ਚੱਲ ਕੋਈ ਨਹੀਂ ਬਾਪੂ, ਮੈਂ ਕਿਹੜਾ ਨੀਰਾ ਪਾ ਰਿਹਾ। ਮੈਂ ਵੀਰਾਂ ਨੂੰ ਵੀ ਆਖਿਆ ਸੀਗਾ ਵੀ ਨਾ ਵੀ ਆਥਣੇ ਆਪਾਂ ਬਾਹਲੀਆਂ ਗੱਲਾਂ ਕਰਾਂਗੇ, ਫਿਰ ਆਪਾਂ ਸਾਰੇ ਬੈਠ ਕੇ ਬਾਪੂ ਗੱਲਾਂ ਕਰਾਂਗੇ, ਠੀਕ ਹੈ?
ਚੰਗਾ,
ਮੈਂ ਨੀਰਾ ਪਾ
ਕੀ ਦੱਸਾਂ ਤੈਨੂੰ ਭੋਲਿਆ, ਕੀ ਦੱਸਾਂ ਤੈਨੂੰ। ਵੀਰਾਂ ਦੇ ਆਉਣ ਤੇ ਤਾਂ ਤੇਰੇ ਘਰ ਵਾਲੀ ਵੀ ਖੁਸ਼ ਨਹੀਂ, ਉਹ ਵੀ ਕਿਵੇਂ ਵੱਡੂ ਖਾਉ ਕਰੀ ਜਾਂਦੀ ਹੈ। ਕੀ ਕਰਾਂ ਪੁੱਤ, ਜਰ ਨਹੀਂ ਹੁੰਦਾ। ਧੀ ਹੈ ਮੇਰੀ, ਕਿੱਧਰ ਕੱਢ ਦਿਆਂ ਹੁਣ ਉਹਨੂੰ ਮੈਂ, ਕਿੱਧਰ ਕੱਢ ਦਿਆਂ।
ਬਾਪੂ ਵੀ ਰੋਈ ਜਾਂਦਾ ਹੈ, ਕਮਲੇ ਨੇ, ਪਰ ਐਂ ਐਡਾ ਕੰਮ ਹੋ ਗਿਆ, ਦੁੱਖ ਤਾਂ ਆਉਂਦਾ ਹੀ ਹੈ। ਕਿੱਡੇ ਚੰਦਰੇ ਨੇ ਮੇਰੀ ਭੈਣ ਦਾ ਸਾਰਾ ਸਮਾਨ ਬਿੰਦਾਂ ਚ ਚੁਕਾਤਾ ਕਮਲਿਆਂ ਜਿਹਿਆਂ ਨੇ। ਅਸੀਂ ਕਿੱਡੇ ਚਾਅ ਨਾਲ ਸਮਾਨ ਖਰੀਦਿਆ ਸੀਗਾ। ਆਹ ਪੇਟੀ ਜਦੋਂ ਲਈ ਸੀ, ਮੈਂ ਬਾਪੂ ਦੇ ਨਾਲ ਗਿਆ ਸੀਗਾ, ਨਾਲੇ ਮੈਂ ਨਿੱਕਾ ਜਿਹਾ ਸੀ, ਮੇਰੇ ਸਾਰਾ ਕੁਝ ਯਾਦ ਹੈ।